ਸਤਿ ਸ੍ਰੀ ਅਕਾਲ ਜੀ। ਆਹ ਦੇਖੋ ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ। ਉਹ ਨਹੀਂ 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 ਨਹੀਂ, ਉਹ ਨਹੀਂ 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 ਨਹੀਂ, ਇਹ 4-4 ਹਜ਼ਾਰ ਨਹੀਂ, 5-5 ਹਜ਼ਾਰ ਨਹੀਂ। ਓਏ ਆਹ ਦੇਖੋ, ਕਰਵਾ ਚੌਥ ਤੇ ਲਾਤੀ ਬਹੁਤ ਵੱਡੀ ਸੇਲ, ਜਿੱਥੇ ਤੁਹਾਨੂੰ ਲੈ ਕੇ ਦੇਣੇ ਆ ਟੌਪ ਟੌਪ ਦੇ 5-5 ਹਜ਼ਾਰ ਵਾਲੇ ਸੂਟ 15-1500 ਚ।
ਬਾਜ਼ਾਰਾਂ 'ਚ 3000 3500 ਦਾ ਸਟਾਰਟ ਹੁੰਦਾ ਕਰਵਾਚੋਥ ਸਪੈਸ਼ਲ। ਆਹ ਚੱਕੋ ਦੁਪੱਟਾ ਨਾਲ 2.5 ਮੀਟਰ ਫੁੱਲ ਸਾਈਜ਼ 1500।
ਤੇ 5-5 ਹਜ਼ਾਰ ਵਾਲੇ ਬਾਬੇ ਦੀ ਹੱਟੀ ਨੇ 15-1500 ਚ ਕਰਤੇ।
ਉਹ ਭਾਜੀ 900 ਦਾ ਕਰਤਾ ਜੇ।
ਇਹ 900 ਰੁਪਏ ਦਾ ਹੋਰ ਘਟਾ। ਜਿਹੜੇ 4-4000, 35-3500 ਵਾਲੇ ਸੂਟ ਬਾਬੇ ਦੀ ਹੱਟੀ ਨੇ 8-800 ਰੁਪਏ ਚ ਕਰਤੇ ਆ।
ਆਹ ਇਦਾਂ ਦਾ ਦੁਪੱਟਾ 3000 ਤੋਂ ਘੱਟ ਨਹੀਂ ਆਂਦਾ, ਫੋਰ ਸਾਈਡ ਇੱਥੇ 1000 ਰੁਪਏ ਦਾ ਕਰਤਾ ਜੇ।
ਵੱਡਾ ਖੁੱਲਾ ਡੁੱਲਾ। ਅੱਛਾ, ਸੂਟ ਹੀ ਪੂਰਾ 1000 ਰੁਪਏ ਦਾ।
ਬਿਲਕੁਲ।
ਦੇਖੋ ਆ ਡੰਮੀਆਂ ਦੇ ਇਲਾਕੇ ਬਾਜ਼ਾਰਾਂ ਦੇ ਵਿੱਚ 4-4000, 35-3500, ਬਾਬੇ ਦੀ ਹੱਟੀ ਤੇ 1100 ਚ ਲੈ ਜਾਓ।
ਆਹ ਦੇਖੋ ਫੁੱਲ ਪੰਜਾਬੀ ਸਟਾਈਲ ਸੂਟ, ਜਿਹੜੀਆਂ ਕਲਾਸ ਬ੍ਰਾਂਡ ਆਈਟਮਾਂ ਨੇ, ਐਦਾਂ ਦੇ ਘੇਰੇ ਹੈਂਡ ਵਰਕ ਵਾਲੇ, ਜਿਹੜੇ ਬਾਜ਼ਾਰਾਂ 'ਚ 3500 4000 ਸ਼ੋਰੂਮ 'ਚ ਤਿਆਰ ਹੁੰਦੇ ਆ, ਆ 15-1500 ਕਰਤੇ।
ਹਾਂਜੀ ਹਾਂਜੀ ਹਾਂਜੀ। ਲਓ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਦਾਜਬਰੀ ਲੱਖ ਲੱਖ ਰੁਪਏ ਦੀ ਬਣਾਉਣੀ ਆ, ਬਾਬੇ ਦੀ ਹੱਟੀ ਤੇ ਆ ਜਾਓ, 30-35 ਹਜ਼ਾਰ ਦੇ ਲੈਣਾ ਕੱਪੜਾ, 30-35 ਹਜ਼ਾਰ।
ਆ ਚੀਜ਼ਾਂ ਦੇਖ ਲਓ, ਪਿਓਰ ਬਰਬਰੀ, ਐਦਾਂ ਦਾ ਪੀਸ,
ਹਾਂਜੀ, ਹੁਣ ਇਹ ਨਾ ਕਹਿ ਦਿਓ 1500 ਚ।
ਇਹ ਵੀ 1500 ਚ।
ਦੇਖੋ ਕਿੱਡਾ ਫੈਂਸੀ ਦੁਪੱਟਾ, ਸ਼ਰਟ ਕਿੰਨੀ ਸੋਹਣੀ, ਉੱਤੋਂ ਬਣ ਗਿਆ ਲਹਿੰਗਾ। ਇਹ ਰੇਟ ਹੈਗਾ 4500, ਪਰ ਬਾਬੇ ਦੀ ਹੱਟੀ ਤੇ 1500 ਚ ਲੈ ਜਾਓ ਤੁਸੀਂ।
ਆਹ ਦੇਖੋ ਔਰਗੈਂਜ਼ਾ ਦਾ ਦੁਪੱਟਾ ਸ਼ਰਟ ਨਾਲ।
ਔਰ ਕਹਿੰਦੇ ਸੂਟ ਵੀ 1500 ਚ।
ਆਹ ਭਾਜੀ ਪੱਫ ਦਾ ਕੰਮ,
ਕੋ ਦੁਪੱਟਾ ਸਾਰਾ ਦੇਖੋ, ਫੋਰ ਸਾਈਡ ਕਿੰਨਾ ਹੈਵੀ ਆ। 1300 ਰੁਪਏ ਸੂਟ ਕਰਤਾ। ਬਾਬੇ ਨਾਨਕ ਦੀਆਂ ਕਰਤੀਆਂ 13 ਹੀ 13, ਜਿਹੜਾ ਮਰਜ਼ੀ ਲੈ ਜਾਓ।
ਦੁਪੱਟਾ ਦੇਖੋ ਨਾਲ ਹੈਂਡ ਵਰਕ ਨਾਲ ਹੈਵੀ।
ਹਾਂਜੀ, ਸਾਰਾ ਹੈਂਡਵਰਕ ਕੀਤਾ ਹੋਇਆ।
ਚੱਕੋ ਭਾਜੀ 1300।
ਸਲਵਾਰ ਵੀ ਦੇਖ ਲਈ ਆ, ਦੁਪੱਟਾ ਵੀ ਤੁਸੀਂ ਦੇਖੋ ਡੇ 1500।
ਆ ਲੋ 1000 ਰੁਪਏ ਚ।
ਲਓ, ਆ ਹੋਰ ਰੇਟ ਕਰਤਾ, ਘੱਟ ਕਰਤਾ, 1000 ਰੁਪਏ ਦੇ ਵਿੱਚ ਕਰਤਾ।
ਆ ਲੋ ਭਾਜੀ 1000 ਰੁਪਏ ਚ, ਪਿਓਰ ਡਿਜੀਟਲ ਦੇ ਉੱਪਰ ਔਰਗੈਂਜ਼ਾ ਚ ਹੈਂਡ ਵਰਕ ਨਾਲ ਦੁਪੱਟਾ ਦੇਖੋ ਤੁਸੀਂ
ਦੁਪੱਟਾ ਵੀ ਲਗਜ਼ਰੀ ਆ। ਰੇਟ ਕੀ ਇਹਦਾ ਭਾਈ?
ਭਾਜੀ ਮੁਫਤ ਦਾ 1500।
ਅੱਛਾ, ਇਹ ਵੀ 1500 ਫਰਕ ਹੈ।
ਰਾਜਾ ਰਾਣੀ ਵਾਲੇ ਸਪੈਸ਼ਲ ਸੂਟ ਆ ਗਏ ਨੇ, ਬ੍ਰਾਂਡ, ਇਹ ਬ੍ਰਾਂਡ ਦੇ ਪੀਸ ਨੇ, ਰੰਗ ਡਿਜ਼ਾਈਨ ਹੋਰ ਮਿਲ ਜਾਣਗੇ। ਤੇ ਰੇਟ ਕਰਤਾ ਆਪਾਂ 2000 ਰੁਪਈਆ। ਆ 6-7 ਹਜ਼ਾਰ ਦੀ ਤਾਂ ਭਾਜੀ ਮੈਂ ਗਾਰੰਟੀ ਦੇਣਾ, ਤੁਸੀਂ ਤਾਂ ਕਹਿਣਾ 4000 ਦਾ ਦੇ ਦੇ। ਆ ਚੱਕੋ 2900 ਰੁਪਏ ਦੇ ਵਿੱਚ ਪਿਓਰ ਓਰੀਜਨਲ।
ਹਾਂਜੀ, ਚਲੋ ਜੀ, ਅੱਜ ਵੱਡਾ ਫਾਇਦਾ ਕਰ ਦੇਣਾ। ਆਹ ਦੇਖੋ, ਭੈਣ ਭਰਾ ਦੂਰੋਂ ਦੂਰੋਂ ਆਏ ਹੋਏ ਆ, ਵੱਡਾ ਫਾਇਦਾ ਲੈ ਰਹੇ ਆ। ਬਾਬਾ ਜੀ ਬਥੇਰਾ ਫਾਇਦਾ ਕਰਤਾ ਤੁਸੀਂ, 250, 400, 500। ਕਰਵਾ ਚੌਥ ਆ ਰਿਹਾ, 5-5 ਹਜ਼ਾਰ ਵਾਲੇ ਸੂਟਾਂ ਰੇਟ ਦੱਸੋ।
ਉਹ ਭਾਜੀ ਆ ਦੇਖੋ ਤੁਸੀਂ ਨੈਚੁਰਲ ਕਰੇਬ ਦਾ ਸੂਟ ਆ ਕੰਮ ਦੇਖ ਲਓ ਕੀਤਾ ਹੋਇਆ।
ਹਾਂਜੀ।
ਆ ਬਾਜੂ ਕੱਢੇ ਹੋਏ ਹੈਂਡ ਵਰਕ ਦੇ ਨਾਲ। ਭਾਜੀ ਗੱਲਾਂ ਨਹੀਂ ਕਰਦੇ, ਸਲਵਾਰ ਦੇ ਪੌਂਚੇ ਵੀ ਹੈਂਡ ਵਰਕ ਦੇ ਨਾਲ।
ਹਾਂਜੀ, ਹਾਂ,
ਜਿਹੜਾ ਬਾਜ਼ਾਰਾਂ 'ਚ 3000 3500 ਤੋਂ ਸਟਾਰਟ ਹੁੰਦਾ, ਕਰਵਾਚੋਥ ਸਪੈਸ਼ਲ ਭਾਜੀ ਆਹ ਚੱਕੋ ਦੁਪੱਟਾ ਨਾਲ 2.5 ਮੀਟਰ ਫੁੱਲ ਸਾਈਜ਼ 1500।
ਆ ਚੱਕੋ ਜੀ, 15-1500 ਚ ਕਰਤੇ ਆ। ਆ ਵੀ ਦੇਖੋ,
ਆਹ ਦੇਖੋ ਪੀਸ, ਮੈਂ ਕਹਿੰਦਾ ਓਏ ਹੋਏ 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 ਹੋਏ।
ਜਿਹੜੇ 5-5 ਹਜ਼ਾਰ ਵਾਲੇ ਬਾਬੇ ਦੀ ਹੱਟੀ ਨੇ 15-1500 ਚ ਕਰਤੇ।
ਓ ਭਾਜੀ 900 ਦਾ ਕਰਤਾ ਜੇ।
ਇਹ 900 ਰੁਪਏ ਦਾ ਹੋਰ ਘਟਾਤਾ।
ਉਹ ਭਾਜੀ ਤੁਸੀਂ ਦੇਖੀ ਚੱਲੋ, ਹੁਣ ਹਨੇਰੀ ਆਣ ਲੱਗੀ ਆ ਸੂਟਾਂ ਦੀ। ਆ ਲੋ ਔਰਗੈਂਜ਼ਾ ਦਾ ਸੂਟ, ਕੰਮ ਦੇਖੋ ਕੀਤਾ ਹੋਇਆ, ਸਲਵਾਰ ਦੇ ਪੌਂਚੇ ਕੱਢੇ ਹੋਏ, ਦੁਪੱਟਾ ਨਾਲ ਭਾਜੀ 800 ਦਾ ਕਰਤਾ ਜੀ।
ਹਾਂਜੀ ਹਾਂਜੀ, 800 ਰੁਪਏ ਚ ਕਰਤਾ। ਹਾਂ, ਆ ਦੇਖੋ, ਜਿਹੜੇ 4-4000, 35-3500 ਵਾਲੇ ਸੂਟ ਬਾਬੇ ਦੀ ਹੱਟੀ ਨੇ 8-800 ਰੁਪਏ ਚ ਕਰਤੇ ਆ।
ਭਾਜੀ ਹਨੇਰੀ ਲਿਆਤੀ ਆ, ਤੁਸੀਂ ਆ ਜਾਓ ਬਸ। ਆਹ ਦੇਖੋ ਭਾਜੀ ਪੀਸ, ਕਿਆ ਬਾਤ ਆ, ਦੁਪੱਟਾ ਦੇਖੋ ਨਾਲ ਭਾਜੀ। ਆਹ ਬਾਈ ਦੁਪੱਟਾ ਫੜ ਜਿਹੜਾ ਫੋਰ ਸਾਈਡ, ਅੱਜ ਦਾ ਦੁਪੱਟਾ 3000 ਤੋਂ ਘੱਟ ਨਹੀਂ ਆਉਂਦਾ ਫੋਰ ਸਾਈਡ, ਇੱਥੇ 1000 ਰੁਪਏ ਦਾ ਕਰਤਾ ਆ।
ਵੱਡਾ ਖੁੱਲਾ ਡੁੱਲਾ। ਅੱਛਾ, ਸੂਟ ਹੀ ਪੂਰਾ 1000 ਰੁਪਏ ਦਾ।
ਬਿਲਕੁਲ।
ਦੇਖੋ, 3-3 ਹਜ਼ਾਰ ਵਾਲੇ ਵੀ 1-1 ਹਜ਼ਾਰ ਚ ਕਰਤੇ ਸੂਟ।
ਆਹ ਦੇਖੋ ਸ਼ਿਮਰ ਦੇ ਸੂਟ, ਆਏ ਹਾਏ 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 ਹਾਏ।
ਬਹਿ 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 ਹੋਈ ਪਈ ਆ।
ਮੈਂ ਕਿਹਾ ਭਾਜੀ ਐਦਾਂ ਦਾ ਸੂਟ 1100 ਦਾ ਕਰਤਾ ਆ।
ਦੇਖੋ, ਆ ਡੰਮੀਆਂ ਦੇ ਇਲਾਕੇ ਬਾਜ਼ਾਰਾਂ ਦੇ ਵਿੱਚ 4-4000, 35-3500, ਬਾਬੇ ਦੀ ਹੱਟੀ ਤੇ 1100 ਚ ਲੈ ਜਾਓ।
ਆਹ ਦੇਖੋ ਸਲਵਾਰ ਦੇ ਪੌਂਚੇ ਕਢਾਈ ਦੇ ਨਾਲ, ਆਹ ਦੇਖੋ ਸ਼ਰਟ, ਆਹ ਦੇਖੋ ਦੁਪੱਟਾ, ਤੇ ਰੇਟਾਂ ਦਾ ਪਾਤਾ ਪਟਾਕਾ 800 ਦਾ।
ਹਾਂਜੀ, ਦੀਵਾਲੀ ਤੋਂ ਪਹਿਲਾਂ। ਅੱਛਾ, 800 ਰੁਪਏ ਸੂਟ ਕਰਤਾ। ਕਰਵਾ ਚੌਥ ਤੇ ਕਰੋ ਵੱਡਾ ਪਟਾਕਾ ਕੋਈ।
ਭਾਜੀ ਆ ਤੁਹਾਨੂੰ ਕੀ ਦੱਸਾਂ ਮੈਂ, ਐਦਾਂ ਦੇ ਪੱਫ ਦੇ ਕੰਮ ਕੀਤੇ ਸੂਟ, ਫੁੱਲ ਪੰਜਾਬੀ ਸਟਾਈਲ ਸੂਟ, ਜਿਹੜੀਆਂ ਕਲਾਸ ਬ੍ਰਾਂਡ ਆਈਟਮਾਂ ਨੇ, ਐਦਾਂ ਦੇ ਘੇਰੇ ਹੈਂਡ ਵਰਕ ਵਾਲੇ, ਐਦਾਂ ਦੇ ਪੌਂਚੇ ਸਲਵਾਰਾਂ ਦੇ, ਜਿਹੜੇ ਬਾਜ਼ਾਰਾਂ 'ਚ 3500 4000 ਸ਼ੋਰੂਮ 'ਚ ਤਿਆਰ ਹੁੰਦੇ ਆ, ਆ 1500-1500 ਕਰਤੇ।
ਹਾਂਜੀ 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 ਹਾਂਜੀ, ਲਓ, 15-1500 ਦੇ ਵਿੱਚ ਕਰਤੇ ਜੀ। ਆ ਲੈ ਜਾਓ, ਹੁਣ ਬਾਜ਼ਾਰਾਂ 'ਚ ਆ ਕੇ ਲੁੱਟਾਂ ਨਾ ਕਰਾਓ।
ਆਹ ਦੇਖੋ ਓਪਨ ਚੈਲੰਜ, ਓਪਨ ਚੈਲੰਜ, ਵੱਡਾ ਧਮਾਕਾ 1500 ਕਰਤਾ ਆ।
ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ। ਬਾਬਾ ਜੀ, ਮੈਨੂੰ ਇੰਨੀ ਗੱਲ ਪਤਾ, ਰੌਲਾ ਤੁਸੀਂ ਜ਼ਿਆਦਾ ਪਾ ਦੇਣਾ, ਲੋਕਾਂ ਨੇ ਆ ਜਾਣਾ, ਫੇਰ ਤੁਸੀਂ ਕਹਿਣਾ ਭਾਈ ਸਟਾਕ ਮੁੱਕ ਗਿਆ।
ਭਾਜੀ ਇਹਦੇ ਵਿੱਚ ਸਟਾਕ ਬਹੁਤ ਆ ਗਿਆ ਆ, ਮੁੱਕਣਾ ਉਦੋਂ ਹੀ ਆ ਜਦੋਂ ਭੈਣਾਂ ਭਰਾਵਾਂ ਨੇ ਲੈਣਾ ਆ।
ਹਾਂ, ਨਹੀਂ ਦੇ ਦਊਂਗੇ 15-1500 ਚ,
ਦਵਾਂਗੇ। ਆ ਲੋ 1000, ਚਲੋ ਤੁਸੀਂ 1500 ਦੀ ਗੱਲ ਕਰਦੇ ਹੋ ਐਦਾਂ ਦੇ।
ਆ 1000 ਚ।
ਆ ਭਾਜੀ ਪੀਸ ਦੇਖੀ ਚੱਲੋ, ਉਹ ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਐਦਾਂ ਦਾ ਸੂਟ 900।
ਦੇਖੋ, ਇੱਕ ਗੱਲ ਦਾ ਵੱਡਾ ਚੈਲੰਜ ਆ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਦਾਜਬਰੀ ਲੱਖ ਲੱਖ ਰੁਪਏ ਦੀ ਬਣਾਉਣੀ ਆ, ਬਾਬੇ ਦੀ ਹੱਟੀ ਤੇ ਆ ਜਾਓ, 30-35 ਹਜ਼ਾਰ ਦੇ ਲੈਣਾ ਕੱਪੜਾ, 30-35 ਹਜ਼ਾਰ 'ਚ ਕੱਪੜਾ।
ਆਹ ਦੇਖੋ ਭਾਜੀ ਪੀਸ, ਆਹ ਦੇਖੋ ਸਲਵਾਰ ਦੇ ਪੌਂਚੇ, ਆ ਲੋ ਪਿਓਰ ਗਲਾਸ ਦੀ ਸ਼ਰਟ।
ਹਾਂਜੀ, ਮੈਨੂੰ ਲੱਗਦਾ ਤਾਂ ਤੁਸੀਂ ਬਾਜ਼ਾਰ 'ਚ ਬਿਪਤਾ ਪਾ ਲੈਣੀ ਆ, 10 ਦਿਨ ਦੁਕਾਨਦਾਰਾਂ ਦਾ ਕੰਮ ਨਾ ਖਰਾਬ ਕਰੀ ਜਾਓ।
ਆਹ ਦੇਖੋ ਭਾਜੀ 800 ਰੁਪਏ ਚ ਕਰਤਾ ਜੀ।
ਇਹ 3-3 ਹਜ਼ਾਰ 'ਚ ਦੁਕਾਨਦਾਰ ਵੇਚਦੇ, 3-3 ਹਜ਼ਾਰ 'ਚ ਸੂਟ।
ਆਪਾਂ ਦੇਣਾ 800 ਚ।
ਬਾਬੇ ਦੀ ਹੱਟੀ ਨੇ 8-800 ਚ, 8-800 ਚ ਕਰਤੇ ਜੀ, 8-800 ਚ।
ਆਹ ਦੇਖੋ ਪੀਸ, ਮੈਂ ਕਹਿੰਦਾ ਤਬਾਹੀ, ਰੇਟਾਂ ਦੀ ਨੇਰੀ, ਅੱਗ ਲਾਤੀ ਰੇਟਾਂ ਨੂੰ।
ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਬਾਰ-ਬਾਰ ਕਹਿੰਦਾ ਦਾਜ ਬੜੀਆਂ ਬਣਾਉਣੀਆਂ, ਬਾਬੇ ਦੀ ਹੱਟੀ ਤੇ ਆ ਜਾਓ, ਜਿੱਥੇ ਵੱਡੇ ਫਾਇਦੇ ਲੋਕਾਂ ਨੇ ਦਿਲ ਖੋਲ ਕੇ ਕਰ ਦਿੱਤੇ ਆ।
ਆਹ ਚੱਕੋ 1000 ਰੁਪਏ ਚ। ਆਹ ਦੇਖੋ ਭਾਜੀ ਪੀਸ, ਓਏ ਹੋਏ ਹੋਏ ਹੋਏ, pure natural crepe hand work ਦੇ ਨਾਲ।
ਬਾਬਾ ਜੀ ਇੱਕ ਵਾਰੀ ਬਿੱਲ ਬੁੱਲ ਚੈੱਕ ਕਰ ਲਓ।
ਆਹ ਦੇਖ ਲਓ, ਦੇਖ ਲਓ, ਤੁਸੀਂ ਵੀ ਦੇਖ ਲਓ
ਉਹ ਮੈਂ ਤਾਂ ਦੇਖੀ ਜਾਣਾ 35-3500 ਵਾਲੇ ਸੂਟਾਂ ਦਾ ਤੁਸੀਂ ਜਲੂਸ ਕੱਢ ਕੇ ਰੱਖਤਾ। ਤੁਸੀਂ ਕਹਿੰਦੇ ਆ ਕੋਈ 1000 ਚ, ਕੋਈ 1200 ਚ, ਕੋਈ 1500 ਚ।
ਭਾਜੀ, ਹੋਲਸੇਲ ਦਾ ਕੰਮ ਕਰਦੇ ਆ, ਵੱਡੇ ਫਾਇਦੇ ਆ ਤੇ ਵੱਡੇ ਧਮਾਕੇ ਦੇਣੇ ਆ। ਐਦਾਂ ਦੇ ਪੀਸ, ਆ ਚੀਜ਼ਾਂ ਦੇਖ ਲਓ, ਪਿਓਰ ਬਰਬਰੀ, ਐਦਾਂ ਦਾ ਪੀਸ,
ਹਾਂਜੀ ਹਾਂਜੀ, ਹੁਣ ਇਹ ਨਾ ਕਹਿ ਲਿਓ 1500 ਚ,
ਇਹ ਵੀ 1500 ਚ। ਐਦਾਂ ਦਾ ਦੁਪੱਟਾ ਹੈ ਵੀ, ਆਹ ਦੇਖ ਲਓ ਤੁਸੀਂ, ਬਰਬਰੀ ਨਾਲ ਦੁਪੱਟਾ ਦੇਖੋ, ਪੂਰੇ ਪੰਜਾਬ ਦਾ ਚੈਲੰਜ।
ਬਰਬਰੀ ਸੂਟ ਵੀ 1500 ਚ। ਉਹ ਤੇਰਾ ਭਲਾ ਹੋਵੇ। ਆਹ ਦੇਖੋ ਬਰਬਰੀ ਬਰਬਰੀ ਕਹਿ ਕਹਿ ਕੇ 4-4 ਹਜ਼ਾਰ ਦੁਕਾਨਦਾਰ ਕਰੀ ਜਾਂਦੇ ਆ। ਬਾਬੇ ਦੀ ਹੱਟੀ ਨੇ ਬਰਬਰੀ ਸ਼ਰਬਰੀ ਵੀ ਕਰਤੀ 1500 ਰੁਪਏ ਦੇ ਵਿੱਚ।
ਆਹ ਦੇਖੋ ਆ ਗਿਆ ਲਹਿੰਗਾ,
ਸੌ ਲੱਗੇ, ਹੁਣ ਇਹ ਨਾ ਕਹਿ ਦਿਓ 1500 ਚ।
ਇਹ ਵੀ 1500 ਚ। ਆਹ ਲੋ ਸ਼ਰਟ,
ਉਹ ਲਹਿੰਗਾ ਸੂਟ ਆ, ਦੁਪੱਟਾ ਵੀ ਫੈਂਸੀ ਆ ਨਾਲ ਬਾਬਾ ਜੀ।
ਉਹ ਭਾਜੀ ਬਾਬੇ ਦੀ ਹੱਟੀ 1500 ਦੀ ਦਵਾਂਗੇ ਐਦਾਂ ਦਾ ਪੀਸ।
ਇਹ ਹੁਣ ਜੇ ਮੈਂ ਕਹਿ ਮੈਨੂੰ ਦੇ ਦਿਓ 5-7
ਭਾਜੀ ਮਿਲ ਜਾਣਗੇ, ਕੋਈ ਟੈਨਸ਼ਨ ਨਹੀਂ
ਦੇ ਦੂੰਗੇ। ਆਹ ਦੇਖੋ ਕਿੱਡਾ ਫੈਂਸੀ ਦੁਪੱਟਾ, ਸ਼ਰਟ ਕਿੰਨੀ ਸੋਹਣੀ, ਉੱਤੋਂ ਬਣ ਗਿਆ ਲਹਿੰਗਾ। ਇਹ ਰੇਟ ਹੈਗਾ 4500, ਪਰ ਬਾਬੇ ਦੀ ਹੱਟੀ ਤੇ 1500 ਚ ਲੈ ਜਾਓ ਤੁਸੀਂ।
ਭਾਜੀ। ਜਿਹੜੀ ਮੈਂ ਪੀਸ ਦਿਖਾਣਾ ਪਿਆ ਨਾ, ਇਹ ਜਲਵੇ ਆ ਜਲਵੇ, ਇਹ ਮੌਕਾ ਦੁਬਾਰਾ ਨਹੀਂ ਆਣਾ।
ਚੀਜ਼ਾਂ ਵੀ ਸਪੈਸ਼ਲ ਆ।
ਸਿਲੈਕਟਡ, ਯੂਨੀਕ, ਡੀਸੈਂਟ ਚੀਜ਼ਾਂ।
ਇਹ ਯੂਨੀਕ ਪਰਸਨ ਨੇ ਪਾ ਤੇ ਪੰਗੇ, ਸੂਟਾਂ ਦੇ ਰੇਟ ਕਰਤੇ ਨੰਗੇ।
ਆਹ ਚੱਕੋ,
ਆਹ ਦੇਖੋ ਜੀ, ਇਹਦੇ ਵਿੱਚ ਵੀ ਤੁਸੀਂ ਚੈੱਕ ਕਰ ਲਓ, ਦੁਪੱਟੇ ਦੇਖੀ ਜਾਓ, ਦੁਪੱਟਿਆਂ ਦੇਖੋ ਕਿੱਦਾਂ ਹੈ ਕਿ ਨਹੀਂ, ਸ਼ਹਿਰੀ ਟੇਸਟ ਵਾਲਾ ਦਿਖਾਈ ਜਾਂਦੇ ਆ। 5000, 4000, 4500
ਆਹ ਦੇਖੋ ਭਾਜੀ, ਪੱਫ ਦਾ ਕੰਮ ਕੀਤਾ ਸਲਵਾਰ ਦੇ ਪੌਂਚਿਆਂ ਤੇ।
ਕੰਟਰਾਸਟ ਦੇ ਵਿੱਚ।
ਆਹ ਦੇਖੋ ਔਰਗੈਂਜ਼ਾ ਦਾ ਦੁਪੱਟਾ ਸ਼ਰਟ ਨਾਲ।
ਔਰਗੈਂਜ਼ਾ ਸੂਟ ਵੀ 1500 ਚ।
ਆਹ ਭਾਜੀ ਪੱਫ ਦਾ ਕੰਮ ਕੀਤਾ, ਮੈਂ ਤੁਹਾਨੂੰ ਦੁਪੱਟਾ ਦਿਖਾਉਣ ਲੱਗਾ, ਰੂਹ ਖੁਸ਼ ਹੋ ਜਾਏਗੀ। 3500 ਤੋਂ ਥੱਲੇ ਗੱਲ ਨਹੀਂ ਕਰਦਾ ਦੁਕਾਨਦਾਰ, ਆਪਾਂ 1500।
ਹਾਂ, ਆਹ ਦੇਖੋ ਦੁਪੱਟਾ ਚੈੱਕ ਕਰੋ ਤੁਸੀਂ, ਬਾਕੀ ਬਾਅਦ ਦੇਖੋ ਦੁਪੱਟਾ ਸਾਰਾ ਦੇਖੋ, ਫੋਰ ਸਾਈਡ ਕਿੰਨਾ ਹੈਵੀ ਆ। ਆਹ ਸ਼ਰਟ ਚੈੱਕ ਕਰ ਲਓ, ਗਲਾ ਘੇਰਾ ਬਾਜੂ ਵਰਕ ਥੱਲੇ ਆ ਦੇਖੋ ਪਹੁੰਚਿਆ ਵਿੱਚ ਕੰਮ।
ਆਹ ਦੇਖੋ ਸਲਵਾਰ ਦੇ ਪੌਂਚੇ, ਐਲੋ ਪਿਓਰ ਔਰਗੈਂਜ਼ਾ ਦੇ ਪੱਫ ਦਾ ਹੈਂਡ ਦਾ ਕੰਮ ਮਿਰਰ ਵਰਕ ਦੇ ਨਾਲ, ਤੇ ਐਦਾਂ ਦਾ ਭਾਜੀ ਡਿਜ਼ਾਈਨਰ ਦੁਪੱਟਾ।
ਹਾਂਜੀ,
ਉਹ ਦੁਪੱਟਾ ਹੀ 1500 ਦਾ, ਆਪਾਂ ਸੂਟ 1500 ਕਰਤਾ ਜੀ,
ਅੱਛਾ 1500 ਜੇ ਵੀ ਕਰਤਾ।
ਕਰਤਾ ਭਾਜੀ।
ਸੋ ਆਹ ਚੀਜ਼ਾਂ ਚੈੱਕ ਕਰੀ ਜਾਓ, ਬਾਰ-ਬਾਰ ਉਹੀ ਗੱਲਾਂ ਤੁਹਾਨੂੰ ਕਹੀ ਜਾਂਦੇ ਆ, ਬਾਜ਼ਾਰਾਂ 'ਚ ਆ ਕੇ ਲੁੱਟਾਂ ਨਾ ਕਰਾਓ। ਬਾਬੇ ਦੀ ਹੱਟੀ ਤੁਹਾਡਾ ਕਰ ਹੀ ਫਾਇਦਾ। ਆ ਜਾਓ, ਆਉਣਾ ਕਿੱਥੇ ਆ? ਬੱਸ ਅੱਡੇ ਦੇ ਬਿਲਕੁਲ ਸਾਹਮਣੇ, ਬੱਸਾਂ 'ਚ ਬੈਠੋ, ਆ ਜਾਓ ਭਰ ਭਰ ਕੇ।
ਆਹ ਦੇਖੋ ਭਾਜੀ, ਰਾਜਾ ਰਾਣੀ ਵਾਲੇ ਸਪੈਸ਼ਲ ਸੂਟ ਆ ਗਏ ਨੇ, ਬ੍ਰਾਂਡ, ਉਹ ਵੀ ਓਰੀਜਨਲ ਭਾਜੀ, ਓਰੀਜਨਲ।
ਬਹੁਤ ਡਿਮਾਂਡ ਆ ਇਹਦੀ, ਬਹੁਤ ਡਿਮਾਂਡ ਜੀ ਰਾਜਾ ਰਾਣੀ।
ਆਹ ਦੇਖੋ ਜੀ, ਇਹ ਬ੍ਰਾਂਡ ਦੇ ਪੀਸ ਨੇ, ਰੰਗ ਡਿਜ਼ਾਈਨ ਹੋਰ ਮਿਲ ਜਾਣਗੇ ਤੇ ਰੇਟ ਕਰਤਾ ਆਪਾਂ 2000 ਰੁਪਈਆ।
ਅੱਛਾ, ਰਾਜਾ ਰਾਣੀ 2000 ਦੇ ਦੋਗੇ ਤੁਸੀਂ?
ਭਾਜੀ, ਮੈਂ ਤੁਹਾਨੂੰ ਇੱਕ ਪੀਸ ਦਿਖਾਉਣ ਜਾ ਰਿਹਾ।
ਇਹ 5-5 ਹਜ਼ਾਰ ਚ ਵਿਕਦੇ ਆ। ਅੱਛਾ, ਇਹ ਕੋਈ ਕਾਪੀਆਂ ਨਹੀਂ, ਓਰੀਜਨਲ ਕੱਪੜਾ ਫੀਲ ਕਰਨ ਵਾਲਾ।
ਤੁਹਾਨੂੰ ਭਾਜੀ ਇੱਕ ਚੀਜ਼ ਦਿਖਾਉਣ ਜਾ ਰਿਹਾ, ਓਪਨ ਚੈਲੰਜ ਕਰ ਰਿਹਾ। ਆ 6-7 ਹਜ਼ਾਰ ਦੀ ਤਾਂ ਭਾਜੀ ਮੈਂ ਗਾਰੰਟੀ ਦੇਣਾ, ਤੁਸੀਂ ਤਾਂ ਕਹਿਣਾ 4000 ਦਾ ਦੇ ਦੇ। ਆ ਚੱਕੋ, 2900 ਰੁਪਏ ਦੇ ਵਿੱਚ ਪਿਓਰ ਓਰੀਜਨਲ ਦੇਸੀ ਘਿਓ।
ਹਾਂਜੀ, ਇਹ 2900 ਚ, 2900 ਚ ਤਾਂ ਦੁਕਾਨਦਾਰ ਨੂੰ ਆਪ ਨਹੀਂ ਮਿਲਦਾ, ਤੁਸੀਂ ਲੋਕਾਂ ਨੂੰ ਦੇਈ ਜਾਂਦੇ ਹੋ।
ਭਾਜੀ, ਵੱਡਾ ਫਾਇਦਾ ਕਰਨ ਦੇ ਆ, ਵੱਡਾ ਫਾਇਦਾ। ਧਮਾਕੇ ਪਾਉਣੇ ਆ, ਰੇਟਾਂ ਦੇ ਪਟਾਕੇ ਪਾ ਦੇਣੇ ਆ।
ਹਾਂਜੀ
ਚੀਜ਼ਾਂ ਇੱਕ ਤੋਂ ਇੱਕ ਦੇਣੀਆਂ, ਤੋਹਫੇ ਦੇਣੇ ਆ ਤੋਹਫੇ।
ਹਾਂਜੀ,
ਇਦਾਂ ਦੀਆਂ ਚੀਜ਼ਾਂ ਆਹ ਦੇਖ ਲਓ, ਇਹ ਆਹ ਦੇਖੋ ਪੀਸ,
ਹੈਂਡ ਵਰਕ ਦਾ ਕੰਮ ਕੀਤਾ ਇਹਦੇ ਤੇ ਤਾਂ,
ਆਹ ਦੇਖੋ ਹੈਂਡ ਵਰਕ। ਭਾਜੀ, ਚੀਜ਼ ਦੇਖੀ ਬਣੀ ਹੋਈ, ਪਿਓਰ ਕਰੇਬ ਦੀ ਪ੍ਰਿੰਟਡ ਸਲਵਾਰ ਨਾਲ, ਬਾਜੂ ਵਰਕ ਨਾਲ ਭਾਜੀ, ਡਿਜੀਟਲ ਦੁਪੱਟਾ ਨਾਲ।
ਗਲੇ ਦੇ ਕੰਮ, ਬਾਜੂ ਵਰਕ ਨਾਲ। ਹਾਂਜੀ,
ਰੇਟ 1500
ਆ ਵੀ 1500 ਚ।
ਭਾਜੀ, 1500। ਆ ਲੋ, ਅੱਜ ਦਾ ਸੂਟ ਹੈ ਵੀ ਟਿਸ਼ੂ ਦੇ ਉੱਪਰ 1000 ਰੁਪਏ ਦਾ।
ਆ ਲਓ ਲਓ, ਆ ਤੁਸੀਂ ਚੈੱਕ ਕਰ ਲਓ, ਸਾਰਾ ਹੈਂਡ ਵਰਕ ਕੀਤਾ ਹੋਇਆ। ਸਲਵਾਰ ਵੀ ਦੇਖ ਲਈ ਆ, ਦੁਪੱਟਾ ਵੀ ਤੁਸੀਂ ਦੇਖੋ ਡੇ 1500।
ਆ ਲੋ 1000 ਰੁਪਏ ਚ।
ਲਓ, ਆ ਹੋਰ ਰੇਟ ਕਰਤਾ, ਘੱਟ ਕਰਤਾ, 1000 ਰੁਪਏ ਦੇ ਵਿੱਚ ਕਰਤਾ।
ਆ ਲੋ ਭਾਜੀ 1000 ਰੁਪਏ ਚ।
ਅੱਛਾ, ਆ ਜਿਹੜਾ ਹੁਣ ਮੈਂ ਖੋਲਣ ਲੱਗਾ, ਬੀ ਸ਼ੇਪ ਬਣੀ ਹੋਈ ਹੈ ਗਲੇ ਤੇ,
ਕੋਈ ਨਹੀਂ ਭਾਜੀ, ਬੀਸ਼ੇ ਬਣੀ ਤਾਂ ਕੀ ਹੋ ਗਿਆ, ਕਾਰੀਗਰ ਨਹੀਂ ਬਣਾਈ ਐ।
ਰੇਟ ਕੀ ਇਹਦਾ?
800 ਰੁਪਈਆ।
ਇਹ 800 ਚ
ਆ ਲੋ, ਆ ਲੋ ਹੈਵੀ ਹੈਂਡ ਵਰਕ, ਆਹ ਦੇਖੋ ਦੁਪੱਟਾ ਨਾਲ।
ਮਾਤਰ ਬਾਅਦ 10 ਦਿਨ ਵੱਡੇ ਫਾਇਦੇ ਕਰ ਦੇਣੇ ਆ।
ਆ ਲੋ ਭਾਜੀ 1300 ਚ।
10 ਦਿਨ, 10 ਅਕਤੂਬਰ ਤੱਕ ਕਰਵਾ ਚੌਥ ਤੋਂ ਪਹਿਲਾਂ ਪਹਿਲਾਂ ਆ ਜਾਓ, ਚਾਹੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਚਾਹੇ ਕਰਵਾ ਚੌਥ ਲਈ ਸੂਟ ਲੈਣੇ ਆ। ਵੱਡੇ ਫਾਇਦੇ ਬਾਬੇ ਦੀ ਹੱਟੀ ਨੇ ਕਰਤੇ ਆ, ਤਿੰਨ ਤਿੰਨ ਗੁਣਾ ਘੱਟ ਰੇਟ ਆ।
ਆਹ ਦੇਖੋ ਭਾਜੀ ਪੀਸ,
ਦੇਖੋ,
ਪਿਓਰ ਡਿਜੀਟਲ ਦੇ ਉੱਪਰ ਔਰਗੈਂਜ਼ਾ 'ਚ ਹੈਂਡ ਵਰਕ ਨਾਲ ਦੁਪੱਟਾ ਦੇਖੋ ਤੁਸੀਂ, ਓਏ ਹੋਏ ਹੋਏ ਹੋਏ,
ਮੋਤੀ ਵਰਕ ਕੀਤੇ ਹੋਏ ਆ। ਸੋ ਦੇਖੋ, ਮੋਤੀਆਂ ਦਾ ਕੰਮ ਕੀਤਾ, ਦੁਪੱਟਾ ਵੀ ਲਗਜ਼ਰੀ ਆ।
ਆਹ ਦੇਖੋ ਜੀ ਹੈਂਡ ਵਰਕ।
ਰੇਟ ਕੀ ਇਹਦਾ ਭਾਈ?
ਭਾਜੀ ਮੁਫਤ ਦਾ 1500।
ਅੱਛਾ, ਇਹ ਵੀ 1500 ਚ।
ਆਹ ਦੇਖੋ ਭਾਜੀ ਪਿਓਰ ਦੇਸੀ ਘਿਓ ਡਿਜੀਟਲ ਦੇ ਵਿੱਚ 1300 ਰੁਪਏ ਸੂਟ ਕਰਤਾ।
ਹਾਂਜੀ,
ਕਿੰਨੇ ਦਾ?
1300 ਰੁਪਏ ਚ ਸੂਟ ਕਰਤਾ। ਬਾਬੇ ਨਾਨਕ ਦੀਆਂ ਕਰਤੀਆਂ 13 ਹੀ 13, ਜਿਹੜਾ ਮਰਜ਼ੀ ਲੈ ਜਾਓ। 8-800 ਚ, 1000 1000 ਚ, 15 1500, 12 1200 ਚ।
ਆਹ ਦੇਖੋ ਭਾਜੀ ਸੂਟ, ਓਏ ਹੋਏ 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 ਹੋਏ, ਦੁਪੱਟਾ ਦੇਖੋ ਨਾਲ ਹੈਂਡ ਵਰਕ ਨਾਲ ਹੈਵੀ।
ਹਾਂਜੀ,
ਚੱਕੋ ਭਾਜੀ 1300। ਭਾਜੀ ਇੱਕੋ ਹੀ ਗੱਲ ਦੱਸ ਦੇਣਾ, ਇੰਨੇ ਸੂਟ ਖੋਲਣ ਦਾ ਕਾਰਨ ਬਈ 3 4000 5000 2700 2200 ਸਾਰੇ ਹੀ 1500, 800 ਤੋਂ 1500 ਕਰਤੇ ਵੀ ਜਲਦੀ ਆ ਜਾਓ। ਨੰਬਰ 9888804723, ਬਾਬੇ ਦੀ ਹੱਟੀ, Jalandhar ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਸਵੇਰੇ 9 ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਕਰਵਾ ਚੌਥ ਆ ਰਿਹਾ, ਤਾਂ ਤੁਸੀਂ ਆ ਜਾਓ ਬਾਬੇ ਤੋਂ ਨਵੇਂ ਨਵੇਂ ਸੂਟ ਲੈਣ ਲਈ। ਸਤਿ ਸ੍ਰੀ ਅਕਾਲ ਜੀ।
ਹੁਣ ਹੋਰ ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ, ਕਿਉਂਕਿ ਵੱਡੇ ਫਾਇਦੇ ਆ। 1 ਲੱਖ ਵਾਲਾ ਕੱਪੜਾ 30 35 ਹਜ਼ਾਰ ਤੁਹਾਨੂੰ ਅਸੀਂ ਦੇ ਕੇ ਭੇਜ ਦੇਣਾ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਦੱਗੜ, Saanjh Tv, Jalandhar.